ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅਸੀਂ ਆ ਚੁੱਕੇ ਹਾਂ ਜੀ ਰਾਜਸਥਾਨ, ਰਾਜਸਥਾਨ ਪਹੁੰਚ ਚੁੱਕੇ ਹਾਂ ਤੇ ਇਹ ਹੈਗੀ ਹੈ ਜੀ ਮੰਡੀ ਗੋਲੂਆਣਾ। ਇੱਥੇ ਉਤਰੇ ਸੀਗੇ ਤੇ ਜਾਣਾ ਥੋੜਾ ਜਿਹਾ ਸੀ ਅੱਗੇ ਆ, ਅੱਧਾ ਕਿਲੋਮੀਟਰ ਅੱਠ ਕਿਲੋਮੀਟਰ ਵਾਟ ਅੱਗੇ ਹੋਊਗੀ ਹਨਾ। ਤੇ ਕਰਦੇ ਤੁਹਾਡੇ ਨਾਲ ਸਾਰੀ ਗੱਲਬਾਤ ਸਾਂਝੀ ਤੇ ਉਮੀਦ ਆ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਕਰਦੇ ਗੱਲਬਾਤ ਆਪਾਂ ਹਨਾ। ਤੇ ਅਸੀਂ ਚੱਲੇ ਸੀ ਤੜਕੇ ਦੇ ਤੁਰੇ ਆ ਵੈਸੇ ਤੇ ਮਸਾਂ ਹੀ ਪਹੁੰਚੇ ਸੀ ਇੱਥੇ, ਭਰਾਵਾ ਥੱਕੇ ਪਏ ਆ, ਅਗਾਂਹ ਤੁਰਿਆ ਵੀ ਨਹੀਂ ਜਾਂਦਾ। ਤੇ ਅਜੇ ਪਤਾ ਨਹੀਂ ਕੋਈ ਸਾਧਨ ਮਿਲ ਗਿਆ ਤਾਂ ਜ਼ਰੂਰ ਜਾਵਾਂਗੇ ਉਹਦੇ ਤੇ ਚੜ੍ਹ ਕੇ, ਪਰ ਲੱਗਦਾ ਨਹੀਂ ਕੋਈ ਸਾਧਨ ਮਿਲੂਗਾ। ਠੀਕ ਆ ਜੀ, ਤੇ ਆਹ ਦੇਖੋ ਤੇ ਦਿਖਾਉਣੇ ਤੁਹਾਨੂੰ, ਤੁਹਾਨੂੰ ਵੀ ਰਾਜਸਥਾਨ ਦਿਖਾਉਣੇ ਆ। ਤੇ ਅਸੀਂ ਵੀ ਚਲੋ ਅਸੀਂ ਤਾਂ ਆਏ ਹੀ ਆ, ਅਸੀਂ ਤਾਂ ਦੇਖ ਹੀ ਲੈਣਾ ਹਨਾ। ਹਾਂਜੀ, ਆਹ ਦੇਖੋ ਜੀ ਰਾਜਸਥਾਨ ਦੀ ਜ਼ਮੀਨ ਆ। ਤੇ ਜੇ ਜ਼ਮੀਨ ਦੇ ਪੱਖੋਂ ਆਪਾਂ ਲਈਏ ਗੱਲ ਨੂੰ ਤਾਂ ਜ਼ਮੀਨ ਬਹੁਤ ਤਕੜੀ ਹੈ ਕਿ ਤੁਸੀਂ ਦੇਖ ਸਕਦੇ ਆ ਵੀ ਆਹ ਵੇਖੋ ਕਿੰਨੇ ਕਿੰਨੇ ਡਲੇ ਢਿੰਮਾਂ ਹੀ ਉੱਠੀਆਂ ਖੜੀਆਂ, ਕਿਉਂਕਿ ਪੱਕੀ ਜ਼ਮੀਨ ਕਰਕੇ ਇਹ ਢਿੰਮਾਂ ਉੱਠੀਆਂ ਹਨਾ। ਤੇ ਆਪਣੇ ਪੰਜਾਬ ਦੇ ਵਿੱਚ ਝੋਨਾ ਲੱਗਦਾ ਪਾਣੀ ਜ਼ਿਆਦਾ ਕਰਕੇ, ਤੇ ਇੱਥੇ ਪਾਣੀ ਦੀ ਕਮੀ ਹੈ। ਤੇ ਬਾਕੀ ਜ਼ਮੀਨ ਨੂੰ ਦੇਖ ਕੇ ਨਹੀਂ ਲੱਗਦਾ ਯਾਰ ਵੀ ਅਸੀਂ ਰਾਜਸਥਾਨ 'ਚ ਖੜ੍ਹੇ ਹਾਂ। ਤੇ ਇਹ ਹੈਗਾ ਗੰਗਾ ਨਗਰ ਦਾ ਏਰੀਆ ਤੇ ਹਨੂੰਮਾਨਗੜ੍ਹ ਤੋਂ ਅੱਗੇ ਹਾਂ ਅਸੀਂ, ਤੇ ਦੇਖ ਸਕਦੇ ਹਾਂ। ਤੇ ਕਿਤੇ ਕਿਤੇ ਨਰਮੇ ਵੀ ਹੋਏ ਖੜ੍ਹੇ ਆ, ਉਹ ਸਾਹਮਣੇ ਨਰਮੇ ਦੀ ਬਜਾਂਦ ਹੋਈ ਵੀ ਹੈ ਤੇ ਤੁਹਾਨੂੰ ਦਿਖਾਉਣੇ ਉਹ ਵੀ। ਤੇ ਬਾਕੀ ਜ਼ਮੀਨ ਕਰੜੀ ਹੈ ਯਾਰ, ਜ਼ਮੀਨ ਕਰੜੀ ਹੈ, ਪਰ ਇੱਥੇ ਪਾਣੀ ਦੀ ਕਮੀ ਕਰਕੇ ਹੋਰ ਫਸਲਾਂ ਹੁੰਦੀਆਂ ਤੇ ਝੋਨਾ ਵਗੈਰਾ ਨਹੀਂ ਹੁੰਦਾ ਗਾ। ਤੇ ਝੋਨਾ ਤਾਂ ਹੁੰਦਾ ਜੇ ਹੈ ਨਾ ਵੀ ਪਾਣੀ, ਝੋਨੇ ਨੂੰ ਤਾਂ ਪਾਣੀ ਚਾਹੀਦਾ ਤੇ ਪਾਣੀ ਹੋਵੇ ਤਾਂ ਹੈ ਨਾ। ਤੇ ਪਾਣੀ ਇਹ ਡਿੱਗੀਆਂ 'ਚ ਇਕੱਠਾ ਕਰਕੇ ਉਸੇ ਦੇ ਨਾਲ ਟਾਈਮ ਪਾਸ ਕਰਦੇ ਆ। ਤੇ ਪਾਣੀ ਨਾ ਹੋਣ ਕਰਕੇ ਇਹਨਾਂ ਨੂੰ ਹੋਰ ਫਸਲਾਂ ਬੀਜਣੀਆਂ ਪੈਂਦੀਆਂ, ਨਰਮਾ ਹੋ ਗਿਆ ਜਾਂ ਕਪਾਹ ਹੋ ਗਈ ਜਾਂ ਮੰਨ ਕੇ ਚਲੋ ਗੁਆਰਾ ਹੋ ਗਿਆ ਹੈ ਨਾ। ਤੇ ਇਹੋ ਜਿਹੀਆਂ ਫਸਲਾਂ ਬੀਜਦੇ ਆ ਤੇ ਇਹ ਫਸਲਾਂ ਵਧੀਆ ਹੁੰਦੀਆਂ ਇਹਨਾਂ ਦੇ, ਕੁਛ ਮੀਂਹ ਮੂੰਹ ਦੇ ਕਾਰਨ ਹੋ ਜਾਂਦੀਆਂ ਹੈ ਨਾ। ਤੇ ਇੱਥੋਂ ਪਤਾ ਲੱਗਦਾ ਵੀ ਇੱਥੇ ਨਾ ਆਪਣੇ ਵਾਹਣਾਂ ਦੇ ਵਿੱਚ ਤਾਂ ਆਮ ਹੀ ਆਪਾਂ ਨੂੰ ਖੰਭੇ ਲੱਗੇ ਮਿਲ ਜਾਂਦੇ ਆ, ਬਿਜਲੀ ਦੀਆਂ ਤਾਰਾਂ ਆਮ ਹੀ ਵਿਛੀਆਂ ਹਨਾ, ਪਰ ਇੱਥੇ ਹੈ ਨਹੀਂ, ਇੱਥੇ ਤੁਹਾਨੂੰ ਡਿੱਗੀਆਂ ਹੀ ਮਿਲਣਗੀਆਂ। ਤੇ ਜ਼ਿਆਦਾਤਰ ਦਰਖਤ ਇੱਥੇ ਹੋਣਗੇ ਜੰਡ, ਤਾਂ ਜਿੱਥੇ ਆਪਾਂ ਫਿਰਦੇ ਹਾਂ ਇੱਥੇ ਜੰਡ ਹਾਂ ਬਹੁਤ ਜ਼ਿਆਦਾ, ਤੇ ਉਹ ਵੀ ਤੁਹਾਨੂੰ ਦਿਖਾਵਾਂਗੇ ਅਸੀਂ ਵੀ ਜੰਡ ਇਸ ਏਰੀਏ 'ਚ ਹੈਗੇ ਆ ਹੈ ਨਾ। ਤੇ ਆਹ ਨਰਮਾ ਦੂਜਾ ਹੋਇਆ ਖੜਾ, ਅਗਲੇ ਪਾਸੇ ਦਿਖਾਉਣੇ ਤੁਹਾਨੂੰ, ਆ ਜਾਓ।
ਲਓ ਜੀ, ਬਾਕੀ ਦੇਖੋ ਵੀ ਜ਼ਮੀਨ ਜ਼ਮੀਨ ਕਰੜੀ ਹੈ ਨਾ। ਤੇ ਆਹ ਜੀ ਨਰਮਾ ਬੀਜਿਆ, ਨਰਮੇ ਦੀ ਬਿਜਾਂਦ ਹੋਈ ਵੀ ਹੈ, ਨਰਮਾ ਉੱਗਰਿਆ ਖੜਾ, ਵਧੀਆ ਖੜਾ। ਲਓ ਜੀ, ਆਹ ਦੇਖ ਸਕਦੇ ਆ। ਲਓ ਜੀ, ਇਹ ਹੈ ਨਰਮਾ, ਹਨਾ। ਹਾਂ ਵੀ ਨਰਮੇ ਦੇ ਬੂਟੇ, ਤੇ ਇਹ ਨਰਮਾ ਸਾਰੇ ਉਹ ਜਿੱਥੋਂ ਤੱਕ ਯਾਨੀ ਕੈਮਰਾ ਜਾਂਦਾ, ਸ਼ਾਇਦ ਨਰਮਾ ਨਹੀਂ ਦਿਸਦਾ ਕਿਉਂਕਿ ਛੋਟਾ ਹਜੇ ਤੇ, ਪਰ ਬੀਜਿਆ ਪਿਆ ਹੋਇਆ ਪਿਆ ਨਰਮਾ। ਠੀਕ ਹੈ ਜੀ। ਤੇ ਨਰਮੇ ਦੀ ਬਿਜਾਂਦ ਇੱਧਰ ਬਹੁਤ ਹੁੰਦੀ ਹੈ। ਬਾਕੀ ਸਾਰਾ ਕੁਝ ਹੀ ਹੁੰਦਾ ਝੋਨੇ ਨੂੰ ਛੱਡ ਕੇ। ਤੇ ਵਧੀਆ ਯਾਰ ਕਰੜੀਆਂ ਜ਼ਮੀਨਾਂ, ਹਨਾ। ਤੇ ਵੀਡੀਓ ਚੰਗੀ ਲੱਗਦੀ ਹੈ ਤਾਂ ਸ਼ੇਅਰ ਜ਼ਰੂਰ ਕਰਿਓ। ਅਸੀਂ ਤੁਹਾਨੂੰ ਜਿਹੜਾ ਕੁਝ ਦੇਖਿਆ ਅਸੀਂ ਤੁਹਾਨੂੰ ਦਿਖਾਇਆ। ਤੇ ਬਾਕੀ ਦੇਖ ਸਕਦੇ ਆ ਹਨਾ ਸਾਰੇ ਪਾਸੇ, ਉਹ ਵੀ ਇੱਕ ਜੰਡ ਦਾ ਦਰਖਤ ਹੈ ਤੇ ਜੰਡ ਜ਼ਿਆਦਾ। ਆ ਵੀ ਇੱਕ ਜੰਡ ਦਾ ਦਰਖਤ ਹੈ ਤੇ ਨਾਲ ਆ ਵੀ ਇੱਕ ਜੰਡ ਹੈ। ਇਹ ਸਾਰੇ ਜੰਡ ਜੰਡ ਜ਼ਿਆਦਾ ਜੀ ਇੱਧਰ, ਕਿਉਂਕਿ ਇਹ ਖੁਸ਼ਕ ਏਰੀਆ ਤੇ ਜੰਡ ਇਹੋ ਜਿਹੀ ਚੀਜ਼ ਆ ਵੀ ਇਹ ਖੁਸ਼ਕ ਏਰੀਏ 'ਚ ਹੀ ਹੁੰਦਾ, ਹਨਾ। ਆ ਵੀ ਇੱਕ ਜੰਡ ਹੈ ਤੇ ਪਿੱਛੇ ਵੀ ਜੰਡ ਹੈਗੇ ਆ। ਠੀਕ ਹੈ ਜੀ। ਤੇ ਬਹੁਤ ਬਹੁਤ ਧੰਨਵਾਦ। ਵੀਡੀਓ ਨੂੰ ਕਰੋ ਸ਼ੇਅਰ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ, ਹਨਾ। ਤੇ ਉਧਰ ਸਾਹਮਣੇ ਉਹ ਵੀ ਤੁਹਾਨੂੰ ਦਿਖਾ ਦਿੰਦੇ ਮਾੜਾ ਜਿਹਾ ਵੀ ਉਹ ਤਿੰਨ ਚਾਰ ਵੀਰ ਨਾ ਸਾਹਮਣੇ ਨਰਮਾ ਗੁੱਡੀ ਜਾਂਦੇ ਆ, ਹਨਾ। ਤੇ ਨਰਮਾ ਉਹਦਾ ਤਕੜਾ ਹੋਇਆ ਖੜਾ। ਠੀਕ ਹੈ ਜੀ। ਉਹ ਸਾਹਮਣੇ ਆ ਨਰਮਾ, ਉਹ ਤਕੜਾ ਗੋਡੀ ਕਰੀ ਜਾਂਦੇ ਬਾਈ। ਇਹ ਤਿੰਨ ਭਰਾ ਗੋਡੀ ਕਰੀ ਜਾਂਦੇ ਆ। ਇਹ ਨਰਮਾ ਤਕੜਾ। ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਵੀਡੀਓ ਨੂੰ ਕਰੋ ਸ਼ੇਅਰ। ਹਾਂ ਦੇਖੋ ਜੀ, ਜੰਡ ਦਾ ਦਰਖਤ ਹੈ। ਇਸ ਏਰੀਏ ਦੇ ਵਿੱਚ ਜੰਡ ਜ਼ਿਆਦਾ ਹੋਣ ਕਰਕੇ, ਜੰਡ ਇੱਕ ਖੁਸ਼ਕ ਏਰੀਏ 'ਚ ਹੋਣ ਵਾਲਾ ਦਰਖਤ ਹੈ। ਇਹ ਵੀ ਜੰਡ ਹੈ ਜੀ। ਤੇ ਜਿਹੜੇ ਉਹ ਸਾਹਮਣੇ ਦਿਖ ਰਹੇ ਨਾ, ਉਹ ਸਾਹਮਣੇ ਇਹ ਸਾਰੇ ਜੰਡ ਹੀ ਆ ਜੀ। ਠੀਕ ਹੈ ਜੀ। ਹਾਂਜੀ, ਆ ਪੰਜਾਬ 'ਚ ਮੱਛੀ ਮੋਟਰਾਂ ਜਿਹੜੀਆਂ ਘਰਾਂ 'ਚ ਲੱਗੀਆਂ ਨਾ, ਉਹਦੀਆਂ ਸੁੱਚਾਂ ਛੱਡ ਕੇ ਤੇ ਭੁੱਲਣ ਵਾਲਿਓ, ਆ ਇੱਕ ਦੇ ਦ੍ਰਿਸ਼ ਦੇਖ ਲਓ।
ਇਹ ਪਾਣੀ ਮੁੱਲ ਆਇਆ ਤੇ ਪਾਣੀ ਇਹ ਹੈ ਨਹੀਂ, ਕਿਉਂਕਿ ਵਾਹਵਾ ਟਾਈਮ ਦੇ ਤਰਲੇ ਮਾਰੀ ਜਾਂਦੇ ਸੀ। ਹੁਣ ਪਾਣੀ ਦਾ ਡੈਗ ਇੱਕ ਮੁੱਲ ਮੰਗਾਇਆ ਉਹਨਾਂ ਨੇ, ਠੀਕ ਆ ਜੀ। ਆਹ ਕੈਂਟਰ ਮੁੱਲ ਮੰਗਾਇਆ ਪਾਣੀ ਦਾ ਤੇ ਆਹ ਬਾਈ ਪਾਣੀ ਲੈ ਕੇ ਆਇਆ। ਤੇ ਰੇਟ ਦਾ ਤਾਂ ਨਹੀਂ ਮੈਂ ਕੁਛ ਕਹਿ ਸਕਦਾ ਵੀ ਕਿੰਨੇ ਦਾ ਇਹ, ਪਰ ਇਹ ਹੁਣ ਡਿੱਗੀ 'ਚ ਪਵਾਉਣਾ ਘਰ ਵਾਲੀ 'ਚ। ਉਹ ਡਿੱਗੀ ਵੀ ਦਿਖਾਉਣੀ ਆ ਤੁਹਾਨੂੰ। ਤੇ ਆ ਜਾਓ, ਆਹ ਪਾਈਪਾਂ ਰੱਖੀਆਂ ਪਈਆਂ, ਇਹਨਾਂ ਪਾਈਪਾਂ ਦਾ ਪਾਈਪਾਂ ਜੋੜ ਕੇ ਤੇ ਇਹਦੇ ਐਸ ਡਿੱਗੀ 'ਚ ਲਿਆਉਣਾ ਪਾਣੀ। ਇਹ ਘਰ ਵਾਲੀ ਡਿੱਗੀ ਆ ਜੀ, ਆਹ ਡਿੱਗੀ ਆ ਘਰ ਵਾਲੀ, ਇਹਦੇ ਵਿੱਚ ਪਾਣੀ ਲੈ ਕੇ ਆਉਣਾ। ਪਰ ਆਪਾਂ ਕੀ ਕਰਦੇ ਆ, ਆਪਾਂ ਮੱਛੀ ਮੋਟਰ ਦੀ ਸੁੱਚ ਛੱਡੀ ਤੋਂ ਬਾਅਦ ਭੁੱਲ ਹੀ ਜਾਂਦੇ ਆ। ਪਸ਼ੂ ਵੀ ਨਵਾ ਲਏ, ਫਰਸ਼ਾਂ ਵੀ ਧੋ ਲਈਆਂ, ਪਾਣੀ ਵਾਫਰ ਹੀ। ਪਰ ਆਹ ਦੇਖੋ ਕਿੱਡੀ ਤਕਲੀਫ ਵਾਲੀ ਗੱਲ ਆ, ਹਨਾ?
ਗੰਦਾ ਪਾਣੀ। ਕੀ ਕਰਨਾ?
ਤੇ ਦੇਖੋ, ਠੀਕ ਆ ਜੀ।
ਕੀ ਕਰਨਾ?
ਤੇ ਪਾਣੀ ਨੂੰ ਬਚਾਇਆ ਕਰੋ ਯਾਰ, ਪਾਣੀ ਬਹੁਤ ਕੀਮਤੀ ਚੀਜ਼ ਆ। ਜਦੋਂ ਮੁੱਕ ਗਿਆ ਨਾ ਆਪਣੇ ਪੰਜਾਬ 'ਚੋਂ, ਆਪਾਂ ਨੂੰ ਵੀ ਇਦਾਂ ਹੀ ਕਰਨਾ ਪਿਆ ਕਰਨਾ, ਡੈਗ ਬਣਾਉਣੇ ਪੈਣੇ, ਵਿੱਚ ਪਾਣੀ ਪਾਉਣਾ ਪੈਣਾ, ਮੁੜ ਕੇ ਲਿਆ ਕੇ ਫੇਰ ਪੀਆ ਕਰਾਂਗੇ। ਠੀਕ ਆ ਜੀ, thank you, ਮਿਹਰਬਾਨੀ।